ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ ਵਧੀਆ, ਆਪਣੀ ਦਿਓ ਖ਼ਬਰ ਸਾਰ।
ਵਧੀਆ ਵਧੀਆ। ਲਾਈਵ ਚੈਟ ਬਹੁਤ ਵਧੀਆ ਜੀ।
ਕੀ ਬਣਦਾ?
ਚਾਨਣ ਥੋੜਾ ਜ਼ਿਆਦਾ ਨਹੀਂ ਹੋ ਗਿਆ ਅੱਜ?
ਕਿਹਦੇ ਕੋਲੇ, ਤੇਰੇ ਕੋਲੇ
ਹੋਰ।
ਕਿ ਮੇਰੇ ਕੋਲੇ?
ਮੇਰੇ ਕੋਲ ਹੋ ਗਿਆ ਸੀਗਾ, ਥੋੜਾ ਜ਼ਿਆਦਾ ਹੀ ਚਾਨਣ ਹੋ ਗਿਆ ਸੀਗਾ।
ਮਗਰ ਤਾਂ ਇੰਨਾ ਹਨੇਰਾ ਤੇਰੇ, ਚਾਨਣ ਕੀ ਕਰੂਗਾ?
ਮੈਂ ਤਾਂ ਤੇਰਾ ਆਪਾਂ ਆਪਦੇ ਕੋਲੇ ਚਾਨਣ ਕਰ ਲਿਆ।
ਮਗਰ ਕਿਸੇ ਕੰਧ ਕੌਲੇ ਨਾਲ ਹੀ ਖੜ ਜਾ ਘੱਟੋ ਘੱਟ।
ਮੈਂ
ਆ ਜਿਵੇਂ ਮੇਰੇ ਕੋਲੇ ਕੰਧ ਜੀ, ਉਹਦੇ ਕੋਲੇ ਖੜ ਜਾ ਕਿਸੇ ਕੋਲੇ, ਦਿਸੇ ਤਾਂ ਸਹੀ ਅਗਲਿਆਂ ਨੂੰ ਕੁਛ।
ਨਹੀਂ ਨਹੀਂ, ਕੋਈ ਨੀ, ਖੁੱਲਾ ਥਾਂ ਹੀ ਰਹਿਣ ਦੇ।
ਖੁੱਲਾ ਥਾਂ।
ਹੋਰ
ਠੀਕ ਹੈ, ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ, ਲਾਈਵ 'ਚ ਜੁੜਨ ਲਈ ਧੰਨਵਾਦ ਬਹੁਤ ਬਹੁਤ।
ਕੀ ਹਾਲ ਚਾਲ ਹੈ ਬਾਈ ਜੀ? ਕਿਹੜੇ ਕਿਹੜੇ ਪਿੰਡ ਤੋਂ ਜੁੜੇ ਜੀ?
ਆ ਮੇਰੇ ਵੀ ਚੈਨਲ ਨੂੰ ਪੈਨ ਪੁੰਨ ਕਰ ਦਿਆ ਕਰ, ਇਹ 'ਚ ਕੋਈ ਉਹ ਕਰ ਲੈ, ਲਾਈਕ ਲੂਈਕ ਕਰਦੇ ਆ, ਸਬਸਕ੍ਰਾਈਬ ਕਰ ਲੈ ਮੈਨੂੰ।
ਪੈਨ ਹੁੰਦਾ ਨੀ ਨਾ, ਰੌਲਾ ਤਾਂ ਇਸੇ ਗੱਲ ਦਾ ਤੇ।
ਹੈਂ?
ਇਹ ਨਾ ਬੋਲਣਾ, ਬੋਲੀ ਚੱਲੋ ਜਰਾ ਫੇਰ ਆ ਨਾਲ ਨਾਲ। ਬਾਈ ਜੀ ਕਿਹੜੇ ਪਿੰਡ ਤੋਂ ਜੁੜੋ, ਜਰੂਰ ਕਮੈਂਟ ਕਰਦਿਆ ਕਰੋ ਭਰਾ ਬਣ ਕੇ। ਬਾਈ ਦੇ ਚੈਨਲ ਨੂੰ ਨਾਲ ਨਾਲ ਸਬਸਕ੍ਰਾਈਬ ਜਰੂਰ ਕਰਿਆ ਕਰੋ। ਬਾਈ ਗੁੱਸਾ ਕਰਦੇ ਕੱਲ ਕਹਿੰਦਾ ਚੌਦਾਂ ਚੌਦਾਂ ਹੋ ਗਏ, ਸਾਡੇ ਕੁਛ ਨਹੀਂ ਹੋਇਆ ਸੀਗਾ।
ਸਬਸਕ੍ਰਾਈਬ ਨਹੀਂ ਕਰਾਉਂਦਾ ਤੂੰ ਚੈਨਲ ਮੇਰਾ ਯਾਰ। ਧੱਕਾ ਕਰ।
ਨਹੀਂ, ਜੇ ਤੇਰੇ ਚੈਨਲ ਤੇ ਲਾਈਵ ਹੁੰਦਾ ਤਾਂ ਫੇਰ ਇੱਕ ਨਵੀਂ ਅਪਡੇਟ ਆ ਗਈ ਸੱਚ ਬਾਈ ਚੈਨਲ ਤੇ, ਇਨਵਾਈਟ ਦੀ ਆਪਸ਼ਨ ਆ ਗਈ ਹੈ ਹੁਣ।
ਕੀ ਕੀ ਆ ਗਈ? ਉਹ ਕੀ ਹੁੰਦਾ?
ਜਿਵੇਂ ਆਪਾਂ ਇੰਸਟਾਗ੍ਰਾਮ ਤੇ ਕਰਦੇ ਹੁੰਦੇ ਸੀਗੇ, ਕੋਲੀਬਰੇਟ ਕਰ ਦਿੰਦੇ ਸੀ ਆਪਾਂ, ਇੱਕ ਦੂਜੇ ਨੂੰ ਵੀਡੀਓ ਮਰਜ ਹੋ ਜਾਂਦੀ ਸੀ, ਇਹਦੇ ਵੀ ਹੋਣ ਲੱਗ ਗਏ ਉਹ।
ਹਾਂ। ਹੂੰ ਹੂੰ ਹੂੰ। ਅੱਛਾ, ਕਿਆ ਬਾਤਾਂ ਜੀ।
ਨਵਾਂ ਅਪਡੇਟ ਆ ਗਿਆ ਵੀ।
ਠੀਕ ਹੈ ਵੀਰ, ਕਰ ਲਾਂਗੇ ਅਪਡੇਟ, ਦੇਖ ਲਾਂਗੇ। ਤੇ ਮੇਰੀਆਂ ਜਿਹੜੀਆਂ ਇੰਨੀਆਂ ਸ਼ਾਇਰੀਆਂ ਪਾਈਆਂ ਹੋਈਆਂ ਮੈਂ ਬੋਲ ਬੋਲ ਕੇ, ਉਹਨਾਂ 'ਚ ਕਰ ਲਿਆ ਕਰ ਫਿਰ ਤੂੰ।
ਉਵੇਂ ਨਹੀਂ, ਇਹ ਨਾ ਲਿੰਕ ਬਣਦਾ ਇਹਦਾ ਵੀ ਇੰਸਟਾਗ੍ਰਾਮ ਵਾਂਗੂ, ਤੇ ਸੈਂਡ ਹੁੰਦਾ ਬੰਦੇ ਨੂੰ। ਬਾਈ ਜੀ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਨਾਲ ਨਾਲ।
ਮੈਂ ਤਾਂ ਇੰਸਟਾਗ੍ਰਾਮ
ਬਾਈ ਕਿਹੜੇ ਪਿੰਡ ਤੋਂ ਜੁੜੇ ਜਰੂਰ ਕਮੈਂਟ ਕਰ ਦਿਆ ਕਰੋ, ਆਪਾਂ ਕਮੈਂਟ ਪੜਾਂਗੇ ਤੁਹਾਡੇ।
ਸਿਸਟਮ ਦੱਸ ਕਿਵੇਂ ਹੁੰਦਾ, ਫੇਰ ਕਰਾਂਗੇ। ਕਰੋ ਜੀ ਕਰੋ, ਸਬਸਕ੍ਰਾਈਬ ਕਰੋ।
ਹੋਰ ਮੀਂਹ ਮੂੰਹ ਮੀਂਹ ਮੂੰਹ ਤੋਂ ਬਚੇ ਹੋ ਕਿ ਆ ਗਿਆ ਸੀ ਅੱਜ? ਬਾਹਰ ਵੀਡੀਓ ਵੇਖੀ ਤੁਹਾਡੀ ਤਾਂ ਟਾਈਮ ਹੈਗਾ ਸੀਗਾ।
ਮੀਂਹ ਤਾਂ ਬਹੁਤ ਆਈ ਜਾਂਦਾ ਵੀਰ। ਹੂੰ, ਉਹ ਮੀਂਹ ਵਾਲੀ ਵੀਡੀਓ ਪਾਤੀ ਮੈਂ, ਉਹ ਹੁਣੇ ਪਾਈ ਆ।
ਅੱਛਾ, ਤਾਂ ਵੇਖ ਲਾਂਗੇ। ਮੈਂ ਵੈਸੇ ਤੇ ਉੱਥੋਂ ਤੋਂ ਮੈਂ ਤੈਨੂੰ ਦੂਜੋ ਵੇਖਿਆ, YouTube ਤੇ ਜਾ ਕੇ ਵੇਖਾਂਗੇ ਆਪਾਂ, ਉੱਥੋਂ ਵਧੀਆ ਲੱਗੂਗੀ।
YouTube ਤੇ, ਹਾਂ YouTube ਤੇ ਦੇਖੀ।
ਹਾਂ, YouTube ਤੇ ਵੇਖਾਂਗੇ, ਐਂ ਵੇਖਣ ਦਾ ਸਵਾਦ ਨਹੀਂ ਆਉਂਦਾ।
ਕਰਦੀ ਸ਼ੇਅਰ ਕਰਦੀ ਆਪਦੇ
ਤੜਕੇ ਵੈਸੇ ਮੈਂ ਵੇਖੀ ਸੀ, ਉਦੋਂ ਪਹਿਲਾਂ ਰੌਲਾ ਹੀ ਸੀਗਾ।
ਐ ਤੇ ਆਪਦੇ ਦੇ ਚੈਨਲ ਤੇ ਸ਼ੇਅਰ ਕਰਦੀ, ਉਹ ਮੈਕਸੀ ਕਰਕੇ ਕਰਦੇ ਹੁੰਦੇ ਆ ਕਿਵੇਂ।
ਹਾਂ, ਉਹ ਮੈਂ ਕੋਲੀਬਰੇਟ ਕਰ ਲੂੰਗਾ ਉਹਦੇ ਨਾਲ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਤੇਰਾਂ ਜਣੇ ਜੁੜਿਆ ਉਹਦਾ।
ਕਰਦੀ ਕਰਦੀ।
ਅੱਜ ਆਪਾਂ ਹੈਗਾ ਪੰਦਰਾਂ ਲਾਈਕ ਦਾ ਟਾਰਗੇਟ ਜੀ, ਪੰਦਰਾਂ ਲਾਈਕ ਕਰੋ ਅੱਜ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਪਿਛਲੇ ਲਾਈਵ 'ਚ ਆਪਣੇ ਦਸ ਲਾਈਕ ਹੋਏ ਸੀਗੇ ਜੀ। ਧੰਨਵਾਦ ਜੀ ਲਾਈਕ ਕਰਨ ਲਈ। ਬਾਕੀ ਆਪਣਾ ਕਮੈਂਟ ਕਰ ਦਿਓ ਬਈ ਕਿਹੜੇ ਪਿੰਡ ਤੋਂ ਤੁਸੀਂ ਜੁੜੇ ਹੋ ਆਪਣੇ ਨਾਲ।
Thank you ਜੀ, thank you, ਧੰਨਵਾਦ ਬਈ ਸਾਰਿਆਂ ਦਾ।
ਪੰਦਰਾਂ ਲਾਈਕ ਦਾ ਟਾਰਗੇਟ ਲੈ ਕੇ ਤੁਰੇ ਜੀ ਆਪਾਂ ਅੱਜ।
ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਨਾਲ ਆਪਣਾ ਕਮੈਂਟ ਕਰਕੇ ਪਿੰਡ ਦੱਸ ਦਿਓ ਕਿਹੜੇ ਕਿਹੜੇ ਤੋਂ ਜੁੜੇ, ਆਪਾਂ ਪਿੰਡ ਦਾ ਨਾਮ ਪੜਾਂਗੇ ਥੱਲੇ।
ਹੋਰ ਸੁਣਾਓ ਬਈ। Thank you by, thank. ਚੱਲ ਸ਼ੇਅਰ ਸੁਣਾ ਦਿੰਦੇ ਹਾਂ ਇੱਕ ਆਪਾਂ।
ਹਾਂ, ਸ਼ੇਅਰ ਸੁਣਾ ਦਿਓ ਨਾਲ ਨਾਲ।
ਘਰ ਛੋਟੇ ਦਿਲ ਵੱਡੇ ਸੀ, ਕਾਰਾਂ ਤੋਂ ਚੰਗੇ ਗੱਡੇ ਸੀ, ਦਿਲਾਂ ਵਿੱਚ ਉਦੋਂ ਪਿਆਰ ਸੀ, ਨਾ ਹੁੰਦੀ ਮਾਰੋ ਮਾਰ ਸੀ।
ਹਾਂਜੀ ਹਾਂਜੀ
ਤਰੱਕੀ ਕਰਦੇ ਕਰਦੇ ਰਾਹ ਪੁੱਠੇ ਪੈ ਗਏ, ਘਰ ਤਾਂ ਵੱਡੇ ਹੋ ਗਏ, ਦਿਲ ਛੋਟੇ ਰਹਿ ਗਏ।
ਹਾਂਜੀ।
ਘਰ ਤਾਂ ਵੱਡੇ ਹੋ ਗਏ, ਦਿਲ ਛੋਟੇ ਰਹਿ ਗਏ। ਬਜ਼ੁਰਗਾਂ ਦਾ ਸਤਿਕਾਰ ਸੀ ਕਰਦੇ, ਵੱਡਿਆਂ ਤੋਂ ਸੀ ਰਹਿੰਦੇ ਡਰਦੇ, ਉੱਚਾ ਨਾ ਸੀ ਕੋਈ ਬੋਲਦਾ, ਹੁਣ ਤਾਂ ਰਹਿੰਦਾ ਖੂਨ ਖੌਲਦਾ। ਸੰਸਕਾਰਾਂ ਦੇ ਮਹਿਲ ਸੀ, ਅੱਜ ਸਾਰੇ ਢਹਿ ਗਏ, ਘਰ ਤਾਂ ਵੱਡੇ ਹੋ ਗਏ, ਦਿਲ ਛੋਟੇ ਰਹਿ ਗਏ। ਘਰ ਤਾਂ ਵੱਡੇ ਹੋ ਗਏ, ਦਿਲ ਛੋਟੇ ਰਹਿ ਗਏ।
ਬਾਈ ਲਾਈਕ ਕਰ ਦਿਓ ਨਾਲ ਨਾਲ ਜੇ ਤਾਂ ਸ਼ੇਅਰ ਵਧੀਆ ਲੱਗਦਾ ਤਾਂ ਕਮੈਂਟ ਕਰਕੇ ਦੱਸਿਓ ਜੀ।
ਭਾਈ ਨਾਲ ਨਾ ਭਾਈ ਖੜਦੇ, ਆਪਸ ਵਿੱਚ ਹੀ ਰਹਿੰਦੇ ਲੜਦੇ, ਮਾਪਿਆਂ ਦੀ ਨਾ ਕੋਈ ਸੁਣਦਾ, ਦੁੱਖ ਜੋ ਲੱਗਿਆ ਕੀੜਾ ਘੁਣਦਾ। ਉਹ ਜੱਗ ਦੀਆਂ ਮਾਰਾਂ ਤੋਂ ਥੱਕ ਹਾਰ ਕੇ ਬਹਿ ਗਏ, ਘਰ ਤਾਂ ਵੱਡੇ ਹੋ ਗਏ, ਦਿਲ ਛੋਟੇ ਰਹਿ ਗਏ। ਘਰ ਤਾਂ ਵੱਡੇ ਹੋ ਗਏ, ਦਿਲ ਛੋਟੇ ਰਹਿ ਗਏ। ਵਕਤ ਨੇ ਬਦਲੀ ਫੋੜੀ ਆ, ਨਾ ਹੀ ਹੁੰਦੀ ਤੇਰੀ ਮੇਰੀ ਆ।
ਐ ਵੀ ਹੈ ਬਸ ਬਾਤ ਆ ਗਿਆ।
ਰਣਜੀਤ ਨੇ ਲਿਖਤਾ ਕੋਟੇ ਬਹਿ ਕੇ, ਬਰਾੜਾ ਸਰਨਾ ਨਾ ਚੁੱਪ ਰਹਿ ਕੇ। ਹੰਸਾਂ ਨੂੰ ਮਿਲ ਗਏ ਮੋਤੀ, ਉਹ ਲਾਹਾ ਲੈ ਗਏ, ਘਰ ਤਾਂ ਵੱਡੇ ਹੋ ਗਏ, ਦਿਲ ਛੋਟੇ ਰਹਿ ਗਏ। ਘਰ ਤਾਂ ਵੱਡੇ ਹੋ ਗਏ, ਦਿਲ ਛੋਟੇ ਰਹਿ ਗਏ। ਕਿਆ ਬਾਤ ਹੈ ਬਈ ਜੀ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਚੈਨਲ ਬਰਾੜ ਕੋਟੇ ਵਾਲੇ ਨੂੰ ਸਬਸਕ੍ਰਾਈਬ ਕਰ ਲਓ।
ਬਾਈ ਨਾਲ ਨਾਲ ਆਪਦਾ ਕਮੈਂਟ ਕਰੀ ਚੱਲੋ ਜੀ।
ਬਾਕੀ ਗੁਰਮੇਲ ਬਾਈ ਦਾ ਚੈਨਲ ਵੀ ਸਬਸਕ੍ਰਾਈਬ ਕਰ ਲਓ ਬਈ, ਜਿਹੜੇ ਤੋਂ ਲਾਈਵ ਹੋਏ ਨੇ ਵੀ।
ਆ ਨਾਲ ਪਟਾਕੇ ਪੈ ਪਾ ਕੇ ਕਹਿੰਦੇ ਲਾਈਕ ਕਰ ਦਿਓ ਜੀ ਨਾਲ ਨਾਲ।
Thank you by, thank you like ਕਰਨ ਲਈ ਵੀਡੀਓ।
ਪੰਦਰਾਂ ਲਾਈਕ ਕਰ ਜੀ ਆਪਾਂ।
ਬਾਕੀ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗਿਆ।
ਆਹ ਵਿਆਹ ਤੇ ਫਿਰ ਬਾਈ ਵੇਖ ਪੈਂਦੇ ਪਟਾਕੇ
ਤੂੰ ਤਾਂ ਦੀਵਾਲੀ ਪਹਿਲੇ ਹੀ ਮਨਾਈ ਜਾਂਦਾ। ਲੈ
ਨਾਲ ਵੀ ਵਧੀਆ ਬਣ ਗਿਆ ਮਗਰ।
ਇੱਥੇ ਰੱਖ।
ਉਹ ਚਲਾ ਲਓ ਯਾਰ ਚਾਰ ਹੋਰ।
ਮੈਨੂੰ ਤਾਂ ਲੱਗਦਾ ਕੋਈ ਫਿਲਟਰ ਫੁਲਟਰ ਲਾਇਆ ਜੀ ਚ ਪਟਾਕੇ ਹੀ ਚੱਲੀ ਜਾਂਦੇ ਆ।
ਨਹੀਂ ਨਹੀਂ, ਪਟਾਕੇ ਪਿੱਛੇ ਦੀਵਾਲੀ ਸੀਗੀ। ਉਹ ਦੀਵਾਲੀ ਹੈ ਨਾ, ਆ ਵਿਆਹ ਵਿਆਹ ਵੀ ਹੋਇਆ ਹੋਣਾ ਕਿਸੇ ਦਾ ਜਾਂ ਮੁੰਡਾ ਹੋ ਗਿਆ ਹੋਣਾ, ਉਹਦੇ ਪਟਾਕੇ ਪੈਂਦੇ ਸੀ।
ਅੱਛਾ ਠੀਕ ਹੈ,
ਬਾਈ ਜੀ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਜਿਹੜੇ ਇੱਕ ਜਣੇ ਬਾਈ ਆਪਣੇ ਲਾਈਵ 'ਚ।
ਚੱਲ ਵਧੀਆ ਵਧੀਆ।
ਬਾਕੀ ਇੱਕ ਨਵਾਂ ਅਪਡੇਟ ਆਇਆ ਜੀ, ਕਿਸੇ ਨੂੰ ਵੀ ਆਪਣੇ YouTube ਚੈਨਲ ਕਰਦਾ ਹੈ ਤਾਂ ਆਪਣਾ ਅਪਡੇਟ ਕਰ ਦਿਓ ਉਹਨੂੰ ਚੈਨਲ ਨੂੰ ਤੇ ਲਾਈਕ ਕਰ ਦਿਓ ਜੀ, ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੀ ਚਲੋ ਜੀ।
ਦੱਸੋ ਜੀ ਕਿਵੇਂ ਲੱਗਿਆ ਆਪਾਂ ਤੁਹਾਨੂੰ ਜਿਹੜਾ ਹੁਣੇ ਸੁਣਾ ਕੇ ਹਟੇ ਆ। ਹਾਂਜੀ ਹਾਂਜੀ।
ਬਾਈ ਦੀ ਸ਼ਾਇਰੀ ਸੁਣਾਈ ਸੀ ਬਾਈ ਨੇ ਪਿੱਛੇ ਜਾ ਕੇ, ਜੋ ਸੁਣ ਸਕਦੇ ਹੋ ਤੁਸੀਂ, ਬਹੁਤ ਵਧੀਆ ਸ਼ਾਇਰੀ ਸੁਣਾਉਂਦਾ ਬਾਈ।
ਚੈਨਲ ਸਬਸਕ੍ਰਾਈਬ ਕਰ ਲਓ ਜੀ ਆਪਣਾ।
ਹਾਂਜੀ, ਬਾਈ ਦਾ ਨਾਮ ਬਰਾੜ ਕੋਟੇ ਵਾਲਾ ਚੈਨਲ ਦਾ ਨਾਮ ਬਾਈ ਦਾ।
ਬਾਕੀ ਕਮੈਂਟ ਮੇਰਾ ਹੀ ਹੈ ਇੱਕ, ਹਾਏ ਸ਼ੋ ਹੁੰਦਾ ਹੋਊਗਾ, ਉਹ ਤੇ ਚੱਲ ਜਾਓ। ਹੋਰ ਤਾਂ ਕਿਸੇ ਨੇ ਕਮੈਂਟ ਵੀ ਨਹੀਂ ਕੀਤਾ।
ਕੋਈ ਗੱਲ ਨੀ, ਕੋਈ ਗੱਲ ਨੀ, ਕਮੈਂਟ ਕਰਨਗੇ ਬਾਈ। ਬਾਈ ਬਾਈ ਜੀ ਛੱਤੀ ਜਣੇ ਜੁੜੇ ਹੋ, ਕੋਈ ਕਮੈਂਟ ਕਰਕੇ ਲਾਈਕ ਕਰ ਦਿਓ, ਨਾਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ।
ਹਾਂਜੀ, ਆਪਾਂ ਇੱਕ ਸ਼ੇਅਰ ਹੋਰ ਸੁਣਾ ਦਿੰਨੇ ਆ।
ਬਾਕੀ ਵਧੀਆ ਲੱਗਦੀ ਹੈ ਤੁਹਾਨੂੰ। ਬਾਈ ਦਾ ਸ਼ਾਇਰੀ ਦਾ ਗਾਣਾ ਜ਼ਰੂਰ ਸੁਣਾਂਗੇ। ਦੁੱਧ ਅੱਜ ਮੈਂ ਪਹਿਲਾਂ ਪੈ- ਪੀ ਲਿਆ ਜੀ, ਅੱਜ ਮੈਂ ਭੁੱਲਿਆ ਨਹੀਂ।
ਆਪਾਂ ਹਾਂਜੀ, ਬੰਦੇ ਹੀ ਭੱਜ ਗਏ ਅੱਧੇ, ਜਦੋਂ ਮੈਂ ਆਖਿਆ ਮੈਂ ਸ਼ੇਅਰ ਸੁਣਾਉਣੇ, ਅੱਧੇ ਭੱਜ ਗਏ।
ਸੋਹਣਿਆ, ਲੇਖਾਂ ਨੂੰ ਦੋਸ਼ ਸਦਾ ਦਿੰਦੇ ਨੇ ਉਹੀ, ਵੱਖ ਮਿਹਨਤਾਂ ਤੋਂ ਜਿਨ੍ਹਾਂ ਦੇ ਰਾਹ ਹੁੰਦੇ ਨੇ। ਆਪਣਿਆਂ ਲੇਖਾਂ ਨੂੰ ਉਹ ਆਪ ਲਿਖਦੇ, ਪਏ ਮਿਹਨਤਾਂ ਨਾਲ ਜਿਨ੍ਹਾਂ ਦੇ ਵਾਹ ਹੁੰਦੇ ਨੇ। ਹਵਾ ਦਿਆਂ ਬੁੱਲਿਆਂ ਨਾਲ ਉੱਡਦੀ ਨਾ ਜ਼ਿੰਦਗੀ, ਖੰਭ ਮਿਹਨਤਾਂ ਦੇ ਇਸ ਤਾਈਂ ਲਾਉਣੇ ਪੈਂਦੇ ਨੇ। ਜ਼ਿੰਦਗੀ 'ਚ ਸੌਖੇ ਨਹੀਂ ਉਹ ਬਣਦੇ ਮੁਕਾਮ, ਕਰ ਕਰ ਮਿਹਨਤਾਂ ਬਣਾਉਣੇ ਪੈਂਦੇ ਨੇ।
ਸਬਸਕ੍ਰਾਈਬ ਕਰ ਦਿਓ।
ਬਰਾੜਾ, ਕਰ ਕਰ ਮਿਹਨਤਾਂ ਬਣਾਉਣੇ ਪੈਂਦੇ ਨੇ।
ਹਾਂਜੀ।
ਇੱਕ ਹੋਰ ਸੁਣਾਉਂਦੇ, ਜਿਨ੍ਹਾਂ ਨੇ ਬਣਾਉਣੇ ਹੁੰਦੇ ਨਾਂ ਜੱਗ ਤੇ, ਹਿੱਕ ਪਾੜ ਕੇ ਵੀ ਪੱਥਰਾਂ ਦੀ ਛਾ ਜਾਂਦੇ ਨੇ। ਲੱਖ ਪਾਵੇ ਟਾਈਮ ਭਾਵੇਂ ਪੈਰਾਂ ਵਿੱਚ ਬੇੜੀਆਂ, ਫੇਰ ਵੀ ਉਹ ਲੇਖਾਂ ਨੂੰ ਹਰਾ ਜਾਂਦੇ ਨੇ। ਤਰੱਕੀ ਮਿਲਦੀ ਆ ਮਿਹਨਤਾਂ ਦੇ ਸਿਰ ਤੇ, ਕਦੇ ਧੋਖਿਆਂ ਨਾਲ ਲਾਏ ਨਾ ਜੁਗਾੜ ਬੋਲਦੇ।
ਹਾਂਜੀ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਜੁੜੇ ਹੋ ਤੁਸੀਂ।
ਕੀਤੀ ਹੋਵੇ ਮਿਹਨਤ ਜੇ ਹਿੱਕ ਠੋਕ ਕੇ, ਸੰਦੂਖਾਂ ਵਿੱਚ ਪਏ ਵੀ ਅਵਾਰਡ ਬੋਲਦੇ। ਕੀਤੀ ਹੋਵੇ ਮਿਹਨਤ ਜੇ ਹਿੱਕ ਠੋਕ ਕੇ, ਸੰਦੂਖਾਂ ਵਿੱਚ ਪਏ ਵੀ ਅਵਾਰਡ ਬੋਲਦੇ। ਬਈ ਜੇ ਵਧੀਆ ਲੱਗੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ,
ਇੱਕ ਨਸ਼ਾ। ਹਾਂਜੀ ਬਾਈ ਜੀ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸੋ ਜੀ ਜੁੜੇ ਕਿੱਥੋਂ ਬਾਈ ਜੀ, ਪਹਿਲਾਂ ਤਾਂ ਸਾਨੂੰ ਪਤਾ ਲੱਗੇ ਨਾ ਬਾਈ ਕਿੱਥੋਂ ਜੁੜੇ ਹੋ ਤੁਸੀਂ।
ਕਮੈਂਟ ਕਰਕੇ ਦੱਸੋ ਜੀ ਕਿਵੇਂ ਲੱਗਿਆ। ਹੁਣ ਮੈਂ ਸਮੂਦੀ ਪੀਣਾ।
ਨਿਰੰਜਨ
ਹੈਂ?
ਆ ਹੋਈ ਆ ਨਾ ਬਾਈ ਜਿਹਦੇ ਵਾਸਤੇ ਰਿਸ਼ਤਾ ਲੱਭਣਾ ਸੀਗਾ।
ਨਿਰੰਜਨ ਦਾ ਮੁੰਡਾ ਹੋਇਆ।
ਸਤਿ ਸ਼੍ਰੀ ਅਕਾਲ ਜੀ।
ਇਹ ਕੋਈ ਸੁੱਤਾ ਨਹੀਂ ਉਹਦਾ, ਲਾਈਵ ਹੋ ਜਗੇ, ਕਹਿੰਦਾ ਜਾਂ ਵੇਖ ਹੀ ਆਈਏ ਆ ਕੇ ਬੰਦੇ।
ਸਹੀ ਗੱਲ ਆ ਬਈ, ਸਹੀ ਗੱਲ ਆ।
ਫਿਕਰ ਹੁੰਦਾ, ਕਹਿੰਦਾ ਲਾਈਵ ਹੋਏ ਬੈਠੇ ਆ, ਕੋਈ ਨਹੀਂ ਚੱਲੀ ਜਾਂਦਾ।
ਲੈ ਇਹ ਤਾਂ ਪੱਕਾ ਸਪੋਰਟਰ ਆਪਣਾ, ਇੰਨੀ ਵਾਟੋਂ ਚੱਲ ਕੇ ਆਉਂਦਾ
ਹੋਰ
ਹਨਾ।
ਬਾਈ ਜੀ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੋਂ ਜੁੜੇ ਹੋ, ਇੱਕ ਵੀ ਕਮੈਂਟ ਨਹੀਂ ਆਇਆ ਆਪ ਨੂੰ।
ਨਿਰੰਜਨ ਦਾ ਮੁੰਡਾ ਹੋਇਆ, ਉਹ ਤਾਂ ਕਰਕੇ ਚਲਾ ਜਾਂਦੇ ਆ।
ਅੱਛਾ ਚਲੋ ਕੋਈ ਗੱਲ ਨੀ, ਵਧਾਈਆਂ ਉਹਨੂੰ ਮਨੋਰੰਜਨ ਕਹਿ ਨੂੰ।
ਇੰਨੀ ਮਾੜੀ।
ਤੇ ਉਹ ਕਹਿੰਦਾ ਮਨੋਰੰਜਨ ਕਾ ਮੁੰਡਾ ਹੋ ਗਿਆ ਤਾਂ ਪਟਾਕੇ ਚਲਾਉ।
ਅੱਛਾ ਅੱਛਾ, ਚਲੋ ਵਧਾਈਆਂ ਬਈ, ਸਾਡੇ ਵੱਲੋਂ ਵੀ ਵਧਾਈਆਂ।
ਹੋਰ ਵਧੀਆ, ਚਲੋ ਕਿਸੇ ਦਾ ਮੁੰਡਾ ਹੋਇਆ। ਬਾਈ ਜੀ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੋਂ ਜੁੜੇ ਹੋ, ਭਰਾ ਬਣ ਕੇ ਪਤਾ ਲੱਗ ਜਾਂਦਾ ਜਿਹੜਾ ਸਾਨੂੰ ਐਂ ਪਤਾ ਜਾਂਦਾ ਤੁਸੀਂ ਕਿੱਥੋਂ ਲਾਉਣ ਤੋਂ ਪਹਿਲਾਂ ਖਤਮ ਹੋ ਜਾਂਦਾ। ਨਾਲ ਨਾਲ ਪੰਦਰਾਂ ਲਾਈਕ ਦਾ ਟਾਰਗੇਟ ਹੈ ਜੀ ਅੱਜ। ਪਿਛਲੇ ਗਏ ਤੁਸੀਂ ਦਸ ਲਾਈਕ ਸਾਡੇ ਪੂਰੇ ਕਰ ਦਿੱਤੇ, ਪੰਦਰਾਂ ਕਰ ਦਿਓ।
ਮੇਰਾ ਤਾਂ ਟਾਈਮ ਹੀ ਸ਼ੋਅ ਹੋਣੋਂ ਹਟ ਜਾਂਦਾ ਲਾਈਵ 'ਚ। ਅੱਠ ਚੌਵੀ।
ਹੋਰ ਸੁਣਾਓ ਕੋਈ ਮੌਸਮ ਦਾ ਹਾਲ ਚਾਲ ਜੀ?
ਮੌਸਮ ਵੀਰੇ ਮੀਂਹ ਪਈ ਜਾਂਦਾ ਜ਼ੋਰੋ ਜ਼ੋਰ, ਮੀਂਹ ਨੇ ਕਰਦ ਠਾ ਛੱਡੀ ਆ।
ਇਹ ਤਾਂ ਹੈ। ਅਸੀਂ ਅੱਜ ਫਿਰ ਦੇ ਤੇ ਦੋ ਟਰੈਕਟਰ ਹੈ, ਇੱਕ ਕੱਲ੍ਹ ਨੂੰ ਜਾਊ, ਆਇਆ ਨਹੀਂ ਸੀਗਾ, ਕੱਲ੍ਹ ਨੂੰ ਜਾਊਗਾ ਦੋ ਦੋ ਜਾਂ ਤਿੰਨ ਦਾ ਚਾਰ ਚਾਰ ਟਰੈਕਟਰਾਂ ਦਾ ਚਾਰ ਗੇਟ ਸਾਡਾ ਹੈਗਾ ਜੀ ਡੇਲੀ ਦਾ ਹੁਣ।
ਅੱਛਾ ਅੱਛਾ, ਚੱਲ ਵਧੀਆ ਵਧੀਆ ਵੀਰੇ, ਚੜਾਈ ਆ।
ਵਧੀਆ ਚੱਲੀ ਜਾਂਦਾ ਕੰਮ ਤਾਂ। ਜੀ ਐਸ ਟੀ ਘਟਣ ਦਾ ਫਾਇਦਾ ਬਹੁਤ ਹੋਇਆ ਸਾਨੂੰ।
ਐਂ ਤਾਂ ਜੌਂਡੀਅਰ ਵਾਲੇ ਵੀ ਨੀ ਅੱਜ ਦਿੱਤਾ ਦੋ, ਇੱਕ ਦਿੱਤਾ, ਹਾਂ ਇੱਕ ਦਿੱਤਾ ਜੌਂਡੀਅਰ ਵਾਲੇ ਨੇ ਅੱਜ।
ਹੂੰ ਹੂੰ ਹੂੰ।
ਉੱਥੋਂ ਵੀ ਲੱਡੂ ਖਾ ਕੇ ਆਏ, ਮੈਂ ਗਿਆ ਸੀ ਕੰਮ।
ਚੱਲ ਵਧੀਆ।
ਤੁਰਿਆ ਆਉਂਦਾ ਖਾ ਹੀ ਆਉਂਦਾ ਹਰ ਇੱਕ ਦੇ।
ਤੇਰਾ ਤਾਂ ਪੰਦਰਾਂ ਕਿੱਲੋ ਭਾਰ ਵੱਧ ਜੂ ਇਸ ਹਿਸਾਬ ਨਾਲ।
ਐ ਵਾਧੂ ਜਿਹੜੇ ਹਿਸਾਬ ਨਾਲ ਕੰਮ ਹੈ।
ਹੈਂ?
ਮੈਂ ਭੱਜ ਕੇ ਮੈਂ ਭੱਜਿਆ ਫਿਰਦਾ, ਮੈਂ ਸਾਈਕਲ ਮੋਟਰਸਾਈਕਲ ਤੇ ਨਾ ਤੁਰਦਾ।
ਕੰਮ ਕੀ? ਤੇਰੀਆਂ ਪੰਜੇ ਘਿਓ ਤੇ ਸਿਰ ਕੜਾਹੀ ਚ ਆ ਤੇਰਾ।
ਵਧਣ ਦਿੰਦਾ ਹੀ ਨਹੀਂ।
ਹੈਂ?
ਕੋਈ ਵੱਧ ਜਾਂਦਾ ਕੀ ਵੱਧ ਗਿਆ।
ਪੰਜੇ ਉਂਗਲਾਂ ਪੰਜੇ ਉਂਗਲਾਂ ਘਿਓ ਚ ਤੇ ਸਿਰ ਕੜਾਹੀ ਚ ਆ ਤੇਰਾ ਵੀਰ।
ਹੋਰ। ਬਾਈ ਜੀ ਲਾਈਕ ਕਰ ਦਿਓ, ਨਾਲ ਨਾਲ ਕਮੈਂਟ ਕਰਕੇ ਦੱਸੋ ਕਿੱਥੇ ਕਿੱਥੇ ਜੁੜੇ ਹੋ।
ਜਿੰਨੀਆਂ ਏਜੰਸੀਆਂ ਵਾਲੇ ਆ ਸਾਰਿਆਂ ਦੇ ਲੱਡੂ ਖਾ ਆਉਣਾ ਤੂੰ ਜਾ ਕੇ।
ਆਪ ਨੂੰ ਕੋਈ ਬੁਲਾਉਂਦਾ ਵਧ ਗਿਆ ਆਪਣਾ ਕੋਈ ਆਪਣਾ ਕਿਸੇ ਨਾਲ ਲੜੇ ਆ।
ਡੱਬਾ ਰੋਟੀਆਂ ਵਾਲਾ ਡੱਬਾ ਤਾਂ ਲਿਜਾਂਦਾ ਹੀ ਨਹੀਂ ਹੋਣਾ ਨਾਲ ਟਿੱਪਣ ਦਾ।
ਨਾ ਨਾ ਨਾ, ਮੈਂ ਤਾਂ ਲੈ ਕੇ ਨਹੀਂ ਗਿਆ, ਬਹੁਤ ਚਿਰ ਹੋ ਗਿਆ।
ਤੇ ਉਹੀ ਮੈਨੂੰ ਪਤਾ ਤੇਰਾ।
ਉੱਥੇ ਹੀ ਚੱਲਦਾ ਸਾਰਾ ਕੁਝ।
ਲੱਡੂਆਂ ਤੇ ਹੀ ਚੱਲਦਾ।
ਡੱਬਾ ਤਾਂ ਬੰਦ ਕਰਿਆ ਤਿੰਨ ਚਾਰ ਮਹੀਨੇ ਹੋ ਗਏ, ਪਰ ਲੈ ਕੇ ਨਹੀਂ ਗਏ। ਉੱਥੇ ਹੀ ਚੱਲਦਾ ਸਾਰਾ ਕੁਝ। ਬਾਈ ਜੀ ਕਮੈਂਟ ਕਰਕੇ ਦੱਸ ਦਿਓ ਕਿੱਥੋਂ ਜੁੜੇ ਹੋ। ਨਾਲ ਨਾਲ ਲਾਈਕ ਕਰ ਦਿਓ ਜੀ।
ਹੋਰ ਸੁਣਾਓ ਵੀਰ, ਕੋਈ ਨਵੀਂ ਤਾਜ਼ੀ?
ਵਧੀਆ ਵਧੀਆ ਜੀ।
ਮੈਂ ਹੁਣੇ ਜਾ ਕੇ ਲਾਈਵ ਹੋਊਂਗਾ ਜੇ ਬਾਹਰ ਵੈਦਰ ਸਹੀ ਹੋਇਆ ਤਾਂ।
ਹੈਂ? ਹਾਂ ਇਹ ਤਾਂ ਹੈ ਜੀ।
ਉਸ ਤੋਂ ਬਾਅਦ ਮੈਂ ਕੁਛ ਟਾਈਮ ਰੁਕ ਕੇ ਉਧਰ ਸੀ ਬੱਸ ਕਰਨੀ, ਉਧਰ ਹੋਰ ਥਾਂ ਤੇ ਵੀ ਜਾਣਾ ਘੁੰਮਣ।
ਅੱਛਾ।
ਤੇ ਉੱਥੋਂ ਵੀ ਹੋਵਾਂਗੇ, ਉਹਦੇ ਵਧੀਆ ਵਿਊ ਹੁੰਦੇ ਆ।
ਤੇ ਵਧੀਆ ਸੀ ਤਾਂ ਅੱਜ ਕਿੱਥੇ ਗਏ ਸੀ ਤੁਸੀਂ?
ਅੱਜ ਤਾਂ ਇੱਥੇ ਨੇੜੇ ਹੀ ਗਿਆ ਸੀ, ਵਨਕੂਵਰ ਹੀ ਗਿਆ ਸੀ, ਸਾਇੰਸ ਵਰਲਡ ਸੀਗਾ ਉਹ ਤਾਂ।
ਅੱਛਾ ਅੱਛਾ।
ਹੂੰ।
ਬੜੀ ਗੱਡੀ ਤੇਜ਼ ਗਈ, ਮੈਂ ਕਿਹਾ ਬੋਲਿਆ ਬਾਲਾ ਕੋਈ ਨੀ, ਉੱਡੇ ਤੁਰਿਆ ਜਾਂਦਾ, ਮੈਂ ਖੜਦਾ ਖੁੜਦਾ ਨਹੀਂ ਤਾਂ।
ਇੱਥੇ ਬੋਲਦਾ ਨੀ ਨਾ ਕੋਈ, ਇੱਥੇ ਡਿਸਟਰਬ ਨਹੀਂ ਕਰਦੇ ਕੋਈ ਵੀ, ਜਿਵੇਂ ਆਪਣੇ ਹੁੰਦਾ, ਆਪਣੇ ਤਾਂ ਕੁਰਬਲ ਕੁਰਬਲ ਹੋਈ ਜਾਂਦੀ ਹੁੰਦੀ ਆ। ਇੱਥੇ ਇਹ ਆ ਵੀ ਸਾਰੇ ਇੱਥੇ ਕੋਈ ਕਿਸੇ ਨਾਲ ਬਸ ਜੇ ਕੋਈ ਆਪਦਾ ਹੈਗਾ ਤਾਂ ਬੋਲਦੇ ਨਹੀਂ, ਤਾਂ ਬੁਲਾਉਂਦੇ ਨਹੀਂ ਨਾ ਇਹ ਕਿਸੇ ਨੂੰ।
ਹਾਂ ਇਹ ਤਾਂ ਹੈ, ਮੈਂ ਕੋਈ ਆਵਾਜ਼ ਬੂਝ ਵੀ ਨਹੀਂ ਆਈਗੀ।
ਚੁੱਪ ਕਰਕੇ ਬੈਠੇ ਨੇ।
ਅੱਛਾ।
ਸੜਕਾਂ ਤੇ ਜਾਈਏ ਨਾ, ਸੜਕਾਂ ਤੇ ਕੋਈ ਹਾਰਨ ਵੱਜਣ, ਕੁਛ ਨਹੀਂ ਹੁੰਦਾ ਹੁੰਦਾ। ਚੁੱਪ ਕਰਕੇ ਗੱਡੀਆਂ ਤੁਰੀਆਂ ਜਾਂਦੀਆਂ ਤੁਰੀਆਂ ਫਿਰਦੀਆਂ ਹੁੰਦੀਆਂ ਚੁੱਪ ਕੀਤੀਆਂ।
ਹਾਂ ਤਾਂ ਉਹਦਾ ਸੁਣ ਸੁਣਾਈ ਕਹਿੰਦੀ, ਮੈਂ ਗੱਡੀ ਦੀ ਆਵਾਜ਼ ਹੀ ਸੁਣਦੀ ਸੀ, ਮੈਂ ਕਿਹਾ ਉੱਡੇ ਤੁਰਿਆ ਜਾਂਦਾ, ਮੈਂ ਐਸ਼ ਵੀਰ ਨੂੰ ਦਿਖਾਇਆ, ਮੈਂ ਵੇ ਜਾਂਦਾ ਉੱਡੇ ਬਰਾੜ।
ਆਈਂ ਆ ਵੀਰ, ਆਈਂ ਆ, ਕੈਨੇਡਾ ਦਾ ਫਰਕ ਤਾਂ ਹੈਗਾ ਹੀ ਆ।
ਤੜਕੇ ਤੜਕੇ ਮੈਂ ਚਲਾ ਲਿਆ ਤੜਕੇ। ਆਹੋ। ਮੈਂ ਅੱਜ ਤੜਕੇ ਤੜਕੇ ਉਹੀ ਚੱਕ ਲਿਆ, ਮੈਂ ਕਿਹਾ ਜਦੋਂ ਖੋਲਿਆ ਤੂੰ ਹੀ ਚੱਲਿਆ ਪਹਿਲਾਂ ਸਭ ਤੋਂ। ਹੋਰ ਕੋਈ ਆਇਆ ਨਾ। ਇਹ ਤੋਂ ਬਾਅਦ ਸਾਡੇ ਬਾਬਾ ਚੱਲ ਪਿਆ ਫਿਰ।
ਠੀਕ ਆ ਬਈ ਫਿਰ। ਅੱਛਾ।
ਤੇ ਦੋ ਆਏ, ਮੈਂ ਦੋਨਾਂ ਨੂੰ ਵੇਖਿਆ। ਪੂਰਾ ਪੂਰਾ ਨਾਲੇ।
ਠੀਕ ਹੈ ਠੀਕ। ਚਲੋ ਵਧੀਆ ਵੀਰ, ਧੰਨਵਾਦ ਬਹੁਤ। ਉਹਦਾ ਸੀ ਵੀ ਪੌਣੇ ਘੰਟੇ ਦੀ।
ਹਾਂ ਮੈਂ ਪੂਰਾ ਵੇਖੀ, ਮੈਂ ਬੈਠਾ ਵੇਖਣਾ, ਮੈਂ ਕਿਹਾ ਨੈਟ ਮੁੱਕਣਾ ਸੀਗਾ, ਫਾਈਵ ਜੀ ਹੈਗਾ।
ਠੀਕ ਹੈ ਠੀਕ ਹੈ।
ਮੈਂ ਵੇਹਣਾ ਕਿੱਥੋਂ ਕਿੱਥੇ ਕਰ ਜਾਂਦਾ।
ਗਾਂਹ ਜਾ ਕੇ ਬੋਲੇ ਵਾਹ ਗਾਂਹ ਬੋਲੇ ਮੈਂ ਕਿਹਾ।
ਉਹ ਯਾਰ ਫਿਰ ਜਦੋਂ ਲੋਕੀ ਸਾਰੇ ਚੁੱਪ ਹੋਣ ਫਿਰ ਆਪਾਂ ਬੋਲ ਨਹੀਂ ਸਕਦੇ ਨਾ। ਗਾਂਹ ਤਾਂ ਮੈਂ ਬਥੇਰੀ ਕੱਪ ਪਾਈ ਜਦੋਂ ਇਕੱਲੇ ਸੀ ਉਦੋਂ ਤਾਂ ਫਿਰ ਤਾਂ ਬਥੇਰਾ ਸਾਰਾ।
ਹੈੱਡਫੋਨ ਲਾ ਕੇ ਮਾੜਾ ਮਾੜਾ ਬੋਲ ਜਾਂਦਾ।
ਮੈਂ ਚੱਲ ਹੁਣ ਕਮੈਂਟ ਕਮੁੰਟ ਪੜ੍ਹਦੇ ਹਾਂ, ਹੁਣ ਗੱਲ ਕਰਦੇ ਹਾਂ। ਤੇ ਉਹਨਾਂ ਚਿਰ ਜਦੋਂ ਆਪਾਂ ਬੋਲਦੇ ਹਾਂ ਤੇ ਫਿਰ ਨਾਲ ਵਾਲੇ ਡਿਸਟਰਬ ਹੁੰਦੇ, ਫਿਰ ਚੰਗਾ ਜਿਹਾ ਨਹੀਂ ਲੱਗਦਾ ਯਾਰ ਐਵੇਂ।
ਆਹੋ ਸਹੀ ਗੱਲ ਹੈ। ਇਹ ਤਾਂ ਹੈ।
ਮੈਂ ਇਕੱਲੇ ਵਿਊ ਦਿਖਾਉਣੇ ਆ, ਹੁਣ ਵਿਊ ਦੇਖੋ ਤੁਸੀਂ।
ਹੂੰ, ਇਹ ਤਾਂ ਹੈ, ਫਿਰ ਪਤਾ ਨੀ ਕੀ ਕਰਦਾ।
ਪਰ ਇੱਥੋਂ ਦੇ ਜਦੋਂ ਆਪਾਂ ਸਫ਼ਰ ਕਰਦੇ ਹਾਂ ਨਾ, ਟਰੈਵਲ ਕਰਦੇ ਹਾਂ, ਭਾਵੇਂ ਗੱਡੀ ਤੇ ਆ ਤੇ ਭਾਵੇਂ ਟ੍ਰੇਨ ਤੇ ਆ, ਆਸੇ ਪਾਸੇ ਦਾ ਜਿਹੜਾ ਵਿਊ ਹੁੰਦਾ ਉਹ ਬੜਾ ਸੋਹਣਾ ਲੱਗਦਾ, ਬਹੁਤ ਸ਼ਾਨਦਾਰ।
ਹਾਂ। ਹਾਂ, ਉਹ ਵਧੀਆ ਹੁੰਦਾ ਤਾਂ ਮੈਂ ਫਿਰ ਤਾਂ ਉਹੀ ਪਿੰਡਾਂ ਨੂੰ ਘਾਹ ਬੂਟੇ ਤਾਂ ਜ਼ਰੂਰ ਦਿਸੇ ਸੀਗੇ।
ਡਾਕਟਰ ਗੁਰਦੀਪ ਜੀ, ਹਾਂਜੀ ਵੀਰੇ ਸਤਿ ਸ੍ਰੀ ਅਕਾਲ ਜੀ।
ਡਾਕਟਰ ਗੁਰਦੀਪ ਸਿੰਘ।
ਜੀ ਆਇਆਂ ਨੂੰ।
ਬਾਈ ਜੀ ਕਿਹੜਾ ਪਿੰਡ ਹੈ ਜੀ ਆਪਣਾ? ਬਾਈ ਨਾਲ ਨਾਲ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਾਈ ਤੋਂ ਸ਼ਾਇਰੀ ਸੁਣਾਂਗੇ ਜੇਕਰ ਤੁਸੀਂ ਚੈਨਲ ਨੂੰ ਆਪਣੇ ਨਾਲ ਨਾਲ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋਗੇ। ਕਮੈਂਟ ਕਰ ਦਿਓ ਕਿਹੜੀ ਸ਼ਾਇਰੀ ਸੁਣਨੀ ਹੈ ਬਾਈ ਤੋਂ ਜੀ।
ਹੁਣ ਤਾਂ ਦੋ ਹਫ਼ਤੇ ਹੋ ਗਏ ਕੁਛ ਲਿਖਿਆ ਹੀ ਨਹੀਂਗਾ।
ਲਿਖਿਆ ਕਰੋ ਮਾੜਾ ਮੋਟਾ।
ਪਹਿਲਾਂ ਲਿਖਿਆ ਸੀ। ਬਸ ਯਾਰ ਊਈਂ ਘਾਲੋ ਜੀ ਹੋ ਜਾਂਦੀ ਆ।
ਅੱਛਾ।
ਇਹ ਆਪਦੀ ਆਪ ਨਹੀਂ ਲਿਖੀਦਾ ਨਾ, ਜੇ ਆਪਾਂ ਸੋਚੀਏ ਵੀ ਮੈਂ ਲਿਖਣਾ ਫੇਰ ਨਹੀਂ ਲਿਖਿਆ ਜਾਂਦਾ। ਇਹ ਆਪੇ ਹੀ ਲਾਈਨਾਂ ਆ ਜਾਂਦੀਆਂ ਦਿਮਾਗ 'ਚ।
ਅੱਛਾ ਅੱਛਾ।
ਜਿਵੇਂ ਕਿ ਮੈਂ ਇੱਕ ਦਿਨ ਸਫ਼ਰ ਕਰ ਰਿਹਾ ਸੀਗਾ ਤੇ ਮੈਂ ਇੱਕ ਇੰਟਰਸੈਕਸ਼ਨ ਤੋਂ ਟੱਪਣ ਲੱਗਿਆ।
ਠੀਕ। ਹਾਂ। ਅੱਛਾ ਅੱਛਾ।
ਮੈਂ ਉੱਧਰ ਟ੍ਰੇਨ 'ਤੇ ਗਿਆ ਸੀਗਾ ਤੇ ਮੈਂ ਉੱਥੇ ਖੜਾ ਸੀਗਾ ਤੇ ਉਹ ਇੱਕ ਇੱਕ ਬੁੜੀ ਸੀ, ਉਹ ਸਟਰੋਲਰ 'ਚ, ਉਹਦੇ ਕੋਲੇ ਆਪਦਾ ਜਵਾਕ ਸੀਗਾ।
ਠੀਕ। ਅੱਛਾ ਜੀ।
ਤੇ ਉਹ ਧੁੱਪ ਪੈ ਰਹੀ ਸੀ, ਉਹਨੇ ਜਾਣਾ ਦੂਜੇ ਪਾਸੇ ਨੂੰ, ਦੂਜੇ ਪਾਸੇ ਨੂੰ ਮੂੰਹ ਕਰੀ ਖੜੀ ਸੀ ਤੇ ਆਪਦੀ ਛਾਂ ਨਾਲ ਵੀ ਬੱਚੇ ਨੂੰ ਨਾ ਉਹ ਕਰ ਰਹੀ ਸੀਗੀ, ਜਿਹੜੀ ਛਾਂ ਪੈ ਰਹੀ ਸੀ ਉਹਨੂੰ ਧੁੱਪ ਤੋਂ ਬਚਾ ਰਹੀ ਸੀਗੀ।
ਅੱਛਾ ਅੱਛਾ। ਹਾਂ ਹਾਂ, ਇਹ ਤਾਂ ਹੈ।
ਉਹਦੇ ਤੇ ਫਿਰ ਮੈਂ ਲਾਈਨਾਂ ਲਿਖੀਆਂ ਸੀ, ਮੈਂ ਕਿਹਾ ਖੁਦ ਖੜ ਕੇ ਧੁੱਪੇ ਆਪਣੇ ਪਰਛਾਵੇਂ ਨਾਲ ਵੀ ਬੱਚਿਆਂ ਨੂੰ ਛਾਂ ਕਰਦੀ ਆ।
ਠੀਕ ਹੈ ਜੀ। ਅੱਛਾ।
ਇਸ ਜੱਗ ਤੇ ਕੋਈ ਹੋਰ ਨਹੀਂ ਕਰ ਸਕਦਾ ਜੋ ਬੱਚਿਆਂ ਲਈ ਮਾਂ ਕਰਦੀ ਆ।
ਠੀਕ ਹੈ।
ਮੈਂ ਗੱਲ ਨਹੀਂ ਕਰਦਾ ਇਕੱਲੇ ਇਨਸਾਨਾਂ ਦੀ, ਬੇਜ਼ਬਾਨਾਂ ਦੀ ਵੀ ਮਾਂ ਹੁੰਦੀ ਆ। ਉਹਦਾ ਰੁਤਬਾ ਰੱਬ ਵੀ ਖੋਹ ਨਹੀਂ ਸਕਦਾ, ਐਸੀ ਉਹਦੀ ਥਾਂ ਹੁੰਦੀ ਆ।
ਠੀਕ।
ਮਾਂ ਤਾਂ ਲੋਕੋ ਮਾਂ ਹੁੰਦੀ ਆ, ਮਾਂ ਤਾਂ ਲੋਕੋ ਮਾਂ ਹੁੰਦੀ ਆ।
ਹਾਂ।
ਇਹ ਉਦੋਂ ਹੀ ਦਿਮਾਗ 'ਚ ਲਾਈਨਾਂ ਆਈਆਂ ਸੀ ਮੇਰੇ, ਉਦੋਂ ਹੀ ਲਿਖ ਲਈਆਂ।
ਅੱਛਾ, ਬਹੁਤ ਵਧੀਆ ਲਿਖਿਆ ਜੀ ਇਹ ਤਾਂ ਫਿਰ।
ਕਿਵੇਂ ਲੱਗਿਆ ਜੀ ਕਮੈਂਟ ਕਰਕੇ ਦੱਸੋ ਤੇ ਵੀਡੀਓ ਨੂੰ ਆਪਣੇ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਬਰਾੜ ਕੋਟੇ ਵਾਲਾ।
ਆਹੀ ਹੁੰਦਾ ਜੀ ਤੁਰੇ ਫਿਰਦੇ ਯਾਦ ਆ ਜਾਂਦੀ ਚੀਜ਼, ਵੇਖ ਕੇ ਚੀਜ਼ ਯਾਦ। ਹਾਂ, ਫਿਰ ਚੀਜ਼ ਵੇਖ ਕੇ ਯਾਦ ਆਉਂਦੀ, ਊਂ ਨੀ ਆਉਂਦੀ, ਐ ਆਟੋਮੈਟਿਕ ਨਹੀਂ ਆਉਂਦੀ। ਜੇ ਕੋਈ ਚੀਜ਼ ਫਿਰਦੀ ਵੇਖਦੇ ਨੇ ਫਿਰ ਆ ਜਾਂਦੀ ਹੈ ਯਾਦ। ਹਾਂਜੀ, ਲਾਈਕ ਕਰ ਦਿਓ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਮੈਂਟ ਕਰਕੇ ਦੱਸ ਦਿਓ ਕਿੱਥੇ ਜੁੜੇ ਹੋ।
ਇਹ ਪਤਾ ਹੀ ਨਹੀਂ ਯਾਰ ਕਦੋਂ ਕੀ ਦਿਮਾਗ 'ਚ ਆ ਜਾਣਾ। Thank you by, thank you. ਚਲੋ ਵੀ ਬਰਾੜ ਸਾਹਿਬ ਦਿਓ ਮੈਨੂੰ ਇਜਾਜ਼ਤ, ਮੈਂ ਜਾਣਾ ਸੀ ਕਿਤੇ ਮਾੜਾ ਜਿਹਾ।
ਚੱਲ ਫਿਰ ਇੱਕ ਸ਼ਾਇਰੀ ਦਾ ਸੁਣਾਇਆ ਜਾਂਦਾ ਜਾਂਦਾ ਲਾਸਟ ਈਅਰ ਪਈ ਚੰਗੀ ਲੱਗੂਗੀ, ਘੈਂਟ ਜੀ ਕੋਈ।
ਕਿਹੜੀ ਸੁਣਾਵਾਂ?
ਕਿਹੜੀ ਸੁਣਾਏਗਾ ਤੂੰ? ਘੈਂਟ ਜੀ ਵੇਖ ਲੈ ਕਿਹੜੀ ਹੈ।
ਰੋਮਾਂਟਿਕ ਸੁਣਾ ਦਿੰਦਾ।
ਹਾਂ ਚਲੋ।
ਦਿਲ ਦੇ ਕਿਸੇ ਕੋਨੇ ਵਿੱਚ ਉਹਦੀ ਤਸਵੀਰ ਬਣਾਈ ਆ, ਸਾਹਾਂ ਵਾਂਗੂ ਉਹ ਮੇਰੀ ਰੂਹ ਵਿੱਚ ਸਮਾਈ ਆ। ਦਿਲ ਨਹੀਂ ਲੱਗਦਾ ਏ ਉਹਦੇ ਬਿਨ, ਉਹ ਦੁੱਖਾਂ ਦੀ ਦਵਾਈ ਆ। ਰੱਬਾ ਉਹ ਹੋ ਜੇ ਮੇਰੀ, ਮੈਂ ਜਿੰਦ ਉਹਦੇ ਲੇਖੇ ਲਾਈ ਆ। ਰੱਬਾ ਉਹ ਹੋ ਜੇ ਮੇਰੀ, ਮੈਂ ਜਿੰਦ ਉਹਦੇ ਲੇਖੇ ਲਾਈ ਆ।
ਇਹ ਤਾਂ ਹੈ। ਤੇ ਤੁਸੀਂ ਜਾ ਸਕਦੇ ਹੋ ਜੀ, ਮੈਂ ਦੋ ਮਿੰਟ ਲਾ ਲੂੰਗਾ।
ਬਸ ਮੈਂ ਚੱਲਿਆ ਜੀ, ਮੈਨੂੰ ਦਿਓ ਇਜਾਜ਼ਤ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬਾਈ ਦੇ ਨੂੰ ਵੀ ਕਰ ਦਿਓ ਤੇ ਮੇਰੇ ਨੂੰ ਵੀ ਕਰ ਲਿਓ। ਬਰਾੜ ਕੋਟੇ ਵਾਲਾ ਗੂਗਲ ਤੇ ਲਿਖ ਕੇ ਸਰਚ ਮਾਰ ਲਿਓ, ਭਾਵੇਂ ਉੱਥੇ ਵੀ ਆ ਜਾਊ।
ਠੀਕ। ਇਹ ਤਾਂ ਸਹੀ ਗੱਲ, ਸਾਡਾ ਤਾਂ ਗੂਗਲ ਤੇ ਵੀ ਆ ਜਾਂਦਾ, ਸਾਡਾ ਨਾਮ ਬੜਾ ਖਿਲਰਿਆ ਤਾਂ ਗੂਗਲ ਤੇ ਵੀ ਨੀ ਆਉਂਦਾ।
ਪਹਿਲੇ ਪੇਜ ਤੇ ਮਿਲ ਜੂ ਜੀ ਸਾਰਾ ਕੁਝ, ਸਾਰੇ ਅਕਾਊਂਟ ਉੱਥੇ ਆ ਜਾਣਗੇ ਤੇ ਜਿਹੜੇ ਮਰਜ਼ੀ ਸਬਸਕ੍ਰਾਈਬ ਕਰ ਲਿਓ, ਭਾਵੇਂ ਟਿਕਟੌਕ, ਭਾਵੇਂ ਇੰਸਟਾਗ੍ਰਾਮ ਤੇ ਜਿਹੜੇ ਵੀ ਫੇਸਬੁੱਕ ਤੇ। ਠੀਕ ਹੈ ਜੀ, ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ।
ਸਹੀ ਗੱਲ ਆ ਨਾ, ਤੁਹਾਡਾ ਇੱਕ ਤੇ ਆ ਜਾਂਦਾ।
ਓਕੇ ਜੀ, ਬਾਏ, ਮਿਲਦੇ ਆ ਫਿਰ ਵੀਰੇ।
ਓਕੇ ਜੀ, ਬਾਏ ਬਾਏ। ਸਤਿ ਸ਼੍ਰੀ ਅਕਾਲ ਬਾਈ ਜੀ। ਜਿਹੜੇ ਜਿਹੜੇ ਬੰਦੇ ਰਹਿ ਗਏ ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ ਕਿੱਥੇ ਕਿੱਥੇ ਆਪਾਂ ਜੁੜੇ। ਬਾਈ ਇੱਕ ਨਾ ਅਪਡੇਟ ਆਈ ਹੈ ਨਵੀਂ YouTube channel ਤੇ, ਇਹ ਆਪਾਂ ਇੱਕ ਦੂਜੇ ਨਾਲ ਚੈਨਲ ਜੁੜ ਕੇ ਵੀ ਚੱਲ ਜਾਂਦਾ ਅੱਜ ਕੱਲ੍ਹ। ਜੇ ਕਿਸੇ ਨੇ ਆਪਣੀ ਵੀਡੀਓ ਚਲਵਾਉਣੀ ਹੋਵੇ ਆਪਣੇ ਨਾਲ ਜੋੜ ਸਕਦੇ ਚੈਨਲ ਨਾਲ। ਅਗਰ ਆਪਣੀ ਵੀਡੀਓ ਚ ਨਾਲ ਨਾਲ ਆਪਣੀ ਵੀਡੀਓ ਵੇਖ ਕੇ ਨਾਲ ਤੁਹਾਡੀ ਵੀਡੀਓ ਨੂੰ ਵੇਖਣਗੇ ਲੋਕੀ। ਜੇ ਕਿਸੇ ਨੇ ਇਹ ਕੰਮ ਕਰਵਾਉਣਾ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਆਪਣੇ YouTube channel ਤੇ। ਲਿੰਕ ਆਪਦਾ ਕਮੈਂਟ ਕਰਕੇ ਦੱਸ ਦਿਓ ਜੀ ਚੈਨਲ ਦਾ ਨਾਮ, ਤੇ ਆਪਾਂ ਤੁਹਾਨੂੰ ਮੈਸੇਜ ਕਰ ਦਾਂਗੇ ਨਾਲ ਨਾਲ ਆਪਣੇ ਚੈਨਲ ਤੇ। ਤੁਹਾਨੂੰ ਨਾਲ ਜੋੜ ਕੇ ਤੇ ਆਪਣੀ ਚੈਨਲ ਦੀ ਤੁਹਾਡੀ ਵੀਡੀਓ ਨਾਲ ਰਿਵਿਊ ਦੇ ਦਾਂਗੇ ਚੰਗੀ ਤਰ੍ਹਾਂ ਜੀ, ਉਹ ਵਧੀਆ ਚੱਲੂਗੀ।